ਸਤਿ ਸ਼੍ਰੀ ਅਕਾਲ ਫਰੈਂਡਸ। ਇਸ ਵੇਲੇ ਬਹੁਤ ਵੱਡਾ ਇੱਕ ਮੁੱਦਾ ਜਿਹੜਾ ਚੱਲਦਾ ਪਿਆ, ਬਾਇਕਾਟ ਸਰਦਾਰ ਜੀ 3। ਇਹਦਾ ਬਾਇਕਾਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਬਿਲਕੁਲ ਹੋਣਾ ਚਾਹੀਦਾ, because ਉਹ ਭਾਵੇਂ ਕੋਈ ਵੀ ਕਲਾਕਾਰ ਹੈ, ਭਾਵੇਂ ਕੋਈ ਵੀ ਕਿਸੇ ਜਗ੍ਹਾ ਤੇ ਪਹੁੰਚਿਆ ਹੋਇਆ ਇਨਸਾਨ ਹੈ, ਖਿਡਾਰੀ ਹੈ, ਕੁਝ ਵੀ ਹੈ, ਪੋਲੀਟੀਸ਼ੀਅਨ ਹੈ, ਕੋਈ ਵੀ ਇਨਸਾਨ ਜਦੋਂ ਆਪਣੇ ਦੇਸ਼ ਨਾਲ ਖੜਾ ਨਹੀਂ ਹੁੰਦਾ ਤਾਂ ਉਹਦਾ ਬਾਇਕਾਟ ਹੋਣਾ ਬਿਲਕੁਲ ਵਾਜਬ ਹੈ। ਔਰ ਮੈਂ ਇੱਥੇ ਐਪਰੀਸ਼ੀਏਟ ਕਰਦਾ ਹਾਨੀਆ ਨੂੰ ਕਿ ਕੁੜੀ ਹੋ ਕੇ, ਕਲਾਕਾਰ ਹੁੰਦੇ ਹੋਏ, ਉਹ ਵੀ ਇੱਕ ਆਰਟਿਸਟ ਹੈ, ਪਰ ਉਹਨੇ ਐਟਲੀਸਟ ਗਟਸ ਦਿਖਾਏ ਔਰ ਆਪਣੀ ਕੰਟਰੀ ਦੇ ਲਈ ਖੜੀ ਹੋਈ ਔਰ ਉਹਨੇ ਹਿੰਦੁਸਤਾਨ ਦੀ ਆਰਮੀ ਨੂੰ ਮਾੜਾ ਚੰਗਾ ਕਿਹਾ। ਠੀਕ ਹੈ, ਬੀਇੰਗ ਐਜ਼ ਐਨ ਪਾਕਿਸਤਾਨੀ ਸਿਟੀਜ਼ਨ ਉਹਦਾ ਰਾਈਟ ਬਣਦਾ, ਬਟ ਸਾਡੇ ਸਰਦਾਰ ਜੀ ਤਾਂ ਕੁਝ ਬੋਲੇ ਹੀ ਨਹੀਂ ਔਰ ਹਾਨੀਆ ਮਿਰਜ਼ਾ ਦੇ ਨਾਲ ਕੰਮ ਕਰਨ ਤੋਂ ਬਾਅਦ ਵੀ ਉਸ ਕੁੜੀ ਨੂੰ ਕੋਈ ਆਨਸਰ ਨਹੀਂ ਕੀਤਾ ਸਰਦਾਰ ਜੀ ਨੇ। ਬਟ ਜਦੋਂ ਨੇਸ਼ਨ ਨੇ ਇਹ ਗੱਲ ਕਹੀ ਵੀ ਫਿਲਮ ਬਾਇਕਾਟ ਹੋਣੀ ਚਾਹੀਦੀ ਹੈ ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਨੇ, ਤਾਂ ਉਹਨਾਂ ਨੇ ਝੱਟ ਟਵੀਟ ਕੀਤਾ ਸਰਦਾਰ ਜੀ ਨੇ ਕਿ ਫੜ ਲਓ ਭੂੰਡ ਦੀਆਂ ਲੱਤਾਂ, ਫਿਲਮ ਤੇ ਬਾਹਰ ਰਿਲੀਜ਼ ਹੋ ਰਹੀ ਹੈ। ਔਰ ਆਪਣੇ ਦੇਸ਼ ਦੇ ਲੋਕਾਂ ਦੇ ਇਮੋਸ਼ਨਸ ਨਾਲ ਖੇਡਣਾ ਜਾਂ ਉਹਨਾਂ ਦੇ ਖਿਲਾਫ ਖੜੇ ਹੋਣਾ ਔਰ ਭੂੰਡ ਦੀਆਂ ਲੱਤਾਂ, ਭੂੰਡ ਦੀਆਂ ਲੱਤਾਂ, ਭੂੰਡ ਉੱਡ ਕੇ ਇੱਥੋਂ ਹੀ ਅਮਰੀਕਾ ਗਿਆ ਹੈ, ਠੀਕ ਹੈ ਨਾ? ਅੱਜ ਉਹਨਾਂ ਕੋਲ ਅਮਰੀਕਨ ਸਿਟੀਜ਼ਨ ਹੈ, ਤੋ ਮੈਂ ਸਮਝ ਸਕਦਾ ਕਿ ਹਿੰਦੁਸਤਾਨ ਵਾਸਤੇ ਹੁਣ ਉਹ ਇਮੋਸ਼ਨਸ ਜਾਂ ਉਹ ਚੀਜ਼ਾਂ ਨਹੀਂ ਰਹਿੰਦੀਆਂ, ਕਿਉਂਕਿ ਬੰਦੇ ਨੂੰ ਪਤਾ ਵੀ ਮੈਂ ਹੁਣ ਇੱਥੇ ਹੀ ਰਹਿਣਾ। ਬਟ ਨਹੀਂ ਬ੍ਰਦਰ, ਤੂੰ ਪੰਜਾਬੀ ਹੈ, ਟਰਬਨ ਬੰਨ੍ਹਦਾ ਹੈ। ਇਸ ਪੰਜਾਬ ਦੇ ਲੋਕਾਂ ਨੇ, ਹਿੰਦੁਸਤਾਨ ਦੇ ਲੋਕਾਂ ਨੇ ਬੜਾ ਤੈਨੂੰ ਮਾਨ ਸਨਮਾਨ ਦਿੱਤਾ। ਫਰੈਂਡਸ, ਇਸ ਵੇਲੇ ਬਹੁਤ ਵੱਡਾ ਇੱਕ ਮੁੱਦਾ ਜਿਹੜਾ ਚੱਲਦਾ ਪਿਆ, ਬਾਇਕਾਟ ਸਰਦਾਰ ਜੀ 3। ਇਹਦਾ ਬਾਇਕਾਟ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਬਿਲਕੁਲ ਹੋਣਾ ਚਾਹੀਦਾ, because ਉਹ ਭਾਵੇਂ ਕੋਈ ਵੀ ਕਲਾਕਾਰ ਹੈ, ਭਾਵੇਂ ਕੋਈ ਵੀ ਕਿਸੇ ਜਗ੍ਹਾ ਤੇ ਪਹੁੰਚਿਆ ਹੋਇਆ ਇਨਸਾਨ ਹੈ, ਖਿਡਾਰੀ ਹੈ, ਕੁਝ ਵੀ ਹੈ, ਪੋਲੀਟੀਸ਼ੀਅਨ ਹੈ, ਕੋਈ ਵੀ ਇਨਸਾਨ ਜਦੋਂ ਆਪਣੇ ਦੇਸ਼ ਨਾਲ ਖੜਾ ਨਹੀਂ ਹੁੰਦਾ ਤਾਂ ਉਹਦਾ ਬਾਇਕਾਟ ਹੋਣਾ ਬਿਲਕੁਲ ਵਾਜਬ ਹੈ। ਔਰ ਮੈਂ ਇੱਥੇ ਐਪਰੀਸ਼ੀਏਟ ਕਰਦਾ ਹਾਨੀਆ ਨੂੰ ਕਿ ਕੁੜੀ ਹੋ ਕੇ, ਕਲਾਕਾਰ ਹੁੰਦੇ ਹੋਏ, ਉਹ ਵੀ ਇੱਕ ਆਰਟਿਸਟ ਹੈ, ਪਰ ਉਹਨੇ ਐਟਲੀਸਟ ਗਟਸ ਦਿਖਾਏ ਔਰ ਆਪਣੀ ਕੰਟਰੀ ਦੇ ਲਈ ਖੜੀ ਹੋਈ ਔਰ ਉਹਨੇ ਹਿੰਦੁਸਤਾਨ ਦੀ ਆਰਮੀ ਨੂੰ ਮਾੜਾ ਚੰਗਾ ਕਿਹਾ। ਠੀਕ ਹੈ, ਬੀਇੰਗ ਐਜ਼ ਐਨ ਪਾਕਿਸਤਾਨੀ ਸਿਟੀਜ਼ਨ ਉਹਦਾ ਰਾਈਟ ਬਣਦਾ, ਬਟ ਸਾਡੇ ਸਰਦਾਰ ਜੀ ਤਾਂ ਕੁਝ ਬੋਲੇ ਹੀ ਨਹੀਂ ਔਰ ਹਾਨੀਆ ਮਿਰਜ਼ਾ ਦੇ ਨਾਲ ਕੰਮ ਕਰਨ ਤੋਂ ਬਾਅਦ ਵੀ ਉਸ ਕੁੜੀ ਨੂੰ ਕੋਈ ਆਨਸਰ ਨਹੀਂ ਕੀਤਾ ਸਰਦਾਰ ਜੀ ਨੇ। ਬਟ ਜਦੋਂ ਨੇਸ਼ਨ ਨੇ ਇਹ ਗੱਲ ਕਹੀ ਵੀ ਫਿਲਮ ਬਾਇਕਾਟ ਹੋਣੀ ਚਾਹੀਦੀ ਹੈ ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਨੇ, ਤਾਂ ਉਹਨਾਂ ਨੇ ਝੱਟ ਟਵੀਟ ਕੀਤਾ ਸਰਦਾਰ ਜੀ ਨੇ ਕਿ ਫੜ ਲਓ ਭੂੰਡ ਦੀਆਂ ਲੱਤਾਂ, ਫਿਲਮ ਤੇ ਬਾਹਰ ਰਿਲੀਜ਼ ਹੋ ਰਹੀ ਹੈ। ਔਰ ਆਪਣੇ ਦੇਸ਼ ਦੇ ਲੋਕਾਂ ਦੇ ਇਮੋਸ਼ਨਸ ਨਾਲ ਖੇਡਣਾ ਜਾਂ ਉਹਨਾਂ ਦੇ ਖਿਲਾਫ ਖੜੇ ਹੋਣਾ ਔਰ ਭੂੰਡ ਦੀਆਂ ਲੱਤਾਂ, ਭੂੰਡ ਦੀਆਂ ਲੱਤਾਂ, ਭੂੰਡ ਉੱਡ ਕੇ ਇੱਥੋਂ ਹੀ ਅਮਰੀਕਾ ਗਿਆ ਹੈ, ਠੀਕ ਹੈ ਨਾ? ਅੱਜ ਉਹਨਾਂ ਕੋਲ ਅਮਰੀਕਨ ਸਿਟੀਜ਼ਨ ਹੈ, ਤੋ ਮੈਂ ਸਮਝ ਸਕਦਾ ਕਿ ਹਿੰਦੁਸਤਾਨ ਵਾਸਤੇ ਹੁਣ ਉਹ ਇਮੋਸ਼ਨਸ ਜਾਂ ਉਹ ਚੀਜ਼ਾਂ ਨਹੀਂ ਰਹਿੰਦੀਆਂ, ਕਿਉਂਕਿ ਬੰਦੇ ਨੂੰ ਪਤਾ ਵੀ ਮੈਂ ਹੁਣ ਇੱਥੇ ਹੀ ਰਹਿਣਾ। ਬਟ ਨਹੀਂ ਬ੍ਰਦਰ, ਤੂੰ ਪੰਜਾਬੀ ਹੈ, ਟਰਬਨ ਬੰਨ੍ਹਦਾ ਹੈ। ਇਸ ਪੰਜਾਬ ਦੇ ਲੋਕਾਂ ਨੇ, ਹਿੰਦੁਸਤਾਨ ਦੇ ਲੋਕਾਂ ਨੇ ਬੜਾ ਤੈਨੂੰ ਮਾਨ ਸਨਮਾਨ ਦਿੱਤਾ।
ਹਾਂਜੀ ਦੋਸਤੋ, ਭਾਵੇਂ ਉਹ ਕੋਈ ਸਿੰਗਰ ਆ ਤੇ ਭਾਵੇਂ ਕੋਈ ਉਹ ਬੋਡੀ ਬਿਲਡਰ ਆ, ਆਏ ਦਿਨ ਸਾਨੂੰ ਜਿਹੜਾ ਕਿ ਗਿਆਨ ਸੁਣਨ ਵਾਸਤੇ ਮਿਲ ਰਿਹਾ ਆ DILJIT ਦੇ ਖਿਲਾਫ। ਤੁਹਾਨੂੰ ਦੱਸ ਦਈਏ ਕਿ DILJIT ਦੇ ਜਿੰਨੇ ਵੀ ਸ਼ੋਅ ਹੋਏ ਨੇ, DILJIT ਨੇ ਹਮੇਸ਼ਾ ਇੰਡੀਆ ਝੰਡਾ ਜਿਹੜਾ ਕਿ ਆਪਣੀ ਛਾਤੀ ਦੇ ਨਾਲ ਲਾ ਕੇ ਰੱਖਿਆ ਆ ਅਤੇ ਅਸੀਂ ਤੁਹਾਨੂੰ ਕਈ ਇੱਦਾਂ ਦੇ ਸ਼ੋਅ ਦਿਖਾ ਸਕਦੇ ਹਾਂ DILJIT ਦੇ, ਜਿਸ ਦੇ ਵਿੱਚ ਕਿ ਉਹਨੇ ਇੰਡੀਅਨ ਝੰਡੇ ਨੂੰ ਚੁੰਮਿਆ ਆ ਅਤੇ ਚੱਲਦੇ ਸ਼ੋਅ ਦੇ ਵਿੱਚ ਇੰਡੀਅਨ ਝੰਡੇ ਨੂੰ ਲਹਿਰਾਇਆ ਆ। ਹਾਂਜੀ ਦੋਸਤੋ, ਉਹਨੇ ਕੀ ਗਲਤ ਕਰ ਦਿੱਤਾ? ਤੁਹਾਨੂੰ ਦੱਸ ਦਈਏ ਕਿ ਵਾਰ ਤੋਂ ਪਹਿਲਾਂ ਜਿਹੜੀ ਕਿ ਇਹ ਫਿਲਮ ਸ਼ੂਟਿੰਗ ਹੋ ਜਾਂਦੀ ਆ, ਜਿਸ ਤੋਂ ਬਾਅਦ ਕਿ ਇੱਕ ਤੋਂ ਇੱਕ ਵੱਡਾ ਗਿਆਨੀ ਆ ਰਿਹਾ ਆ ਅਤੇ ਇਹ ਕੁਝ ਕਹਿ ਰਿਹਾ ਕਿ DILJIT ਨੇ ਇਹ ਸਭ ਕੁਝ ਜਾਣ ਬੁੱਝ ਕੇ ਕੀਤਾ ਆ ਅਤੇ ਉਸ ਤੋਂ ਬਾਅਦ ਇਹ ਵੀ ਕਹਿ ਰਹੇ ਨੇ ਕਿ DILJIT ਦਾ ਜਿਹੜਾ ਕਿ ਉਹ ਬਾਈਕਾਟ ਕਰਨਾ ਚਾਹੀਦਾ ਆ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ। ਅਤੇ DILJIT ਨੂੰ ਇਹ ਵੀ ਕਿਹਾ ਜਾ ਰਿਹਾ ਕਿ DILJIT ਦੀ ਉਸੇ ਵੇਲੇ ਟਿੱਪਣੀ ਆ ਜਾਂਦੀ ਆ ਜਦੋਂ DILJIT ਦੀ ਫਿਲਮ ਦਾ ਬਾਈਕਾਟ ਕਰਨ ਦੇ ਵਾਸਤੇ ਫੈਸਲਾ ਲਿਆ ਜਾਂਦਾ ਆ। ਉਦੋਂ ਕਿੱਥੇ ਸੀਗਾ DILJIT ਜਦੋਂ ਜੰਗ ਲੱਗੀ ਸੀਗੀ? ਇਹ ਕੁਝ ਇਹਨਾਂ ਦਾ ਕਹਿਣਾ ਆ। ਅਤੇ ਉਸ ਤੋਂ ਬਾਅਦ DILJIT ਦੀ ਜਿਹੜੀ ਫਿਲਮ ਹੈ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਆ, ਜਿਸ ਤੋਂ ਬਾਅਦ DILJIT ਦਾ ਲਾਈਵ ਆ ਕੇ ਇਹਨਾਂ ਦੇ ਖਿਲਾਫ ਇਹ ਕਹਿਣਾ ਸੀਗਾ ਕਿ ਫੜ ਲਓ ਭੂੰਡ ਦੀਆਂ ਲੱਤਾਂ, ਜਿਸ ਤੋਂ ਬਾਅਦ ਇਹ ਇਹ ਕਹਿ ਰਹੇ ਨੇ ਕਿ ਹੁਣ ਸਾਨੂੰ DILJIT ਨੇ ਬਹੁਤ ਮਾੜੇ ਸ਼ਬਦ ਜਿਹੜੇ ਕਿ ਉਹ ਕਹੇ ਨੇ, ਜਿਹੜੇ ਕਿ DILJIT ਨੂੰ ਨਹੀਂ ਸੀਗੇ ਕਹਿਣੇ ਚਾਹੀਦੇ ਅਤੇ ਸਾਰੇ ਲੋਕਾਂ ਨੂੰ ਇਹ ਕਹਿ ਰਹੇ ਨੇ ਕਿ DILJIT ਨੇ ਇਹ ਸ਼ਬਦ ਸਾਰੇ ਲੋਕਾਂ ਵਾਸਤੇ ਵਰਤੇ ਨੇ। ਤੁਸੀਂ ਇਹਨਾਂ ਦੀ ਇਹ ਵੀਡੀਓ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ? ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਲੈ ਕੇ ਅਸੀਂ ਤੁਹਾਡੇ ਵਾਸਤੇ ਆਉਂਦੇ ਰਵਾਂਗੇ। ਬਹੁਤ ਜਲਦ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ।